ਵਾਹਿਗੁਰੂ। ਜਿਸ ਡਿਠੇ ਸਭ ਜਾਏ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਤਸ਼ਾਹ ਦੀ ਜੋਤ ਰੋਜ਼ ਵੱਡਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਜੀ ਖਾਲਸਾ ਜੀ, ਸਾਹਿਬ ਜੀ।
ਵਾਹਿਗੁਰੂ।
ਮੈਦਾਨੇ ਮੈਦਾਨ ਨੂੰ ਵਤਨ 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 ਵਾਸਤੇ ਵਾਸਤੇ ਮੈਂ ਥਾਵਿਆਂ ਦੇ ਥਾਵੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸ੍ਰੀ ਦਸਵੀਂ ਅਖੰਡ ਪਾਠ ਸਾਹਿਬ ਜੀ, ਰਾਮਦਾਸ ਮਾਸਟਰ। ਚਲੋ ਹੁਣ ਤੇ ਬਾਹਰ ਜਥੇਬੰਦੀ ਨੂੰ ਮਹਾਰਾਜ ਕਿਰਪਾ ਕਰਦੀ, ਗੱਡੀਆਂ ਗੁੱਡੀਆਂ ਦੇ ਦਿੱਤੀਆਂ। ਉਦੋਂ ਗੱਡੀਆਂ ਨਹੀਂ ਹੁੰਦੀਆਂ ਤੇ ਪਾਲਕੀ ਉਡੀਕਣੀ 6-6 ਘੰਟੇ ਪਹਿਲਾਂ। ਤੇ ਜੇ ਇਹੋ ਕਾਰਵਾਈ ਐਸਜੀਪੀਸੀ ਨੇ ਕਰਨੀ ਹੁੰਦੀ ਨਾ, ਪਹਿਲਾਂ ਤੁਹਾਨੂੰ ਇੱਕ ਲਿਖਤੀ ਸ਼ਿਕਾਇਤ ਦੇਣੀ ਪੈਣੀ, ਪੜਤਾਲ ਹੋਣੀ ਸੀ, ਉਸ ਤੋਂ ਬਾਅਦ ਸ਼ਾਇਦ ਕਾਰਵਾਈ ਹੋਣੀ ਸੀ ਸ਼ਾਇਦ।
ਹਾਂ।
ਸਾਡੇ
ਅੱਜ ਤੇ ਫੋਟੋ ਇਹਨਾਂ ਦੀਆਂ ਵੇਖ ਲਓ ਕਿੰਨੀ ਬੇਅਦਬੀ ਹੈ ਮਹਾਰਾਜ ਦੇ ਹਰਿਮੰਦਰ ਸਾਹਿਬ ਦੀ, ਉਹ ਵੇਖ ਲਓ।
ਇਹਨੂੰ ਤਾਂ ਬੇਅਦਬੀ ਮੰਨਦੇ ਨਹੀਂ।
ਗੁਰੂ ਗ੍ਰੰਥ ਸਾਹਿਬ ਨੂੰ ਇਹ ਹੈਂ?
ਆਓ ਜੀ, ਢਾਈ ਹੋ ਚੱਲੇ। ਆਓ ਜੀ, ਤੁਸੀਂ ਆਪੇ ਹਿਸਾਬ ਦਾ
ਆ ਜੀ ਮੰਨ ਲਓ ਕਾਲੀ ਜੀ ਕਾਲਾ।
ਉਹ ਮਹੰਤ ਚਰਨ ਪ੍ਰਕਾਸ਼ ਨਾਥ।
ਆਇਓ ਚਰਨ ਪ੍ਰਕਾਸ਼ ਜੀ।
ਇਹ ਉਹਨਾਂ ਦੇ ਬਜ਼ੁਰਗ ਬਾਪੂ ਆ, ਇਹ ਕਹਿੰਦੇ ਵੀ ਇਹਨਾਂ ਨੇ ਪ੍ਰਕਾਸ਼ ਕੀਤਾ।
ਆਜੋ।
ਆ ਮਿਲਾਓ ਚਰਨ ਪ੍ਰਕਾਸ਼ ਨੂੰ।
ਕਿੰਨੇ ਕੁ ਚਿਰ ਤੋਂ ਪ੍ਰਕਾਸ਼ ਕੀਤਾ ਹੈ?
ਆ ਸਿੰਘ।
ਬਾਬਾ ਜੀ ਕਰਦੇ, ਬਾਬਾ ਜੀ।
ਤੁਸੀਂ ਦੱਸੋ, ਉਹ ਚਲੋ ਬਜ਼ੁਰਗ ਵਾ।
ਮੈਂ ਨਹੀਂ ਕਰਦਾ ਜੀ।
ਨਹੀਂ ਨਹੀਂ, ਕਦੋਂ ਕੁ ਤੱਕ ਪ੍ਰਕਾਸ਼ ਇਹ ਦੁਕਾਨ ਤੇ ਕੀਤਾ ਆਪ ਜੀ ਨੇ? ਉਹ ਦੱਸ ਦਿਓ, 10 ਸਾਲ, ਕਿੰਨੇ ਸਾਲ ਹੋ ਗਏ?
2007 ਦਾ ਪ੍ਰਕਾਸ਼ ਹੈ ਤੇ
ਹਰਿਮੰਦਰ ਸਾਹਿਬ ਲਾਗੇ ਹੀ ਆ।
ਹਾਂਜੀ।
ਹਰਿਮੰਦਰ ਸਾਹਿਬ ਲਾਗੇ ਹੀ ਆ।
ਹਾਂਜੀ, ਹਾਂਜੀ।
ਪਤਾ ਆਪ ਜੀ ਨੂੰ ਉੱਥੇ ਕੀ ਮਰਿਆਦਾ ਵਾ?
ਹਾਂਜੀ।
ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ।
6 ਦੀ ਮਹਾਰਾਜ ਦੀ ਛਪਾਈ ਹੈ, ਹਿਸਾਬ ਲਾ ਲਓ।
ਵਾਹਿਗੁਰੂ ਵਾਹਿਗੁਰੂ।
ਤੇ ਜੇ 6 7 ਚ ਲਿਆਏ ਹੋਣਗੇ, 14 ਸਾਲ ਬਣਦੇ ਆ।
ਤੇ 14 ਸਾਲ ਤਾਂ ਵੀ ਬਣ ਜਾਂਦੇ।
ਤੇਰਾ ਬਾਪੂ।
ਬਾਪੂ ਉਹ ਬਜ਼ੁਰਗ, ਬਾਪੂ ਤੋਂ ਨਾਈ ਲੱਗੀ ਸ਼ਾਇਦ ਵਾਲੀ, ਉਹ ਠੀਕ ਨਹੀਂ ਹੈ।
ਉਹ ਤੇ ਤੁਹਾਡੀ ਜੋ ਮੇਰੀ ਬਣਦੀ ਆ, ਆਪਾਂ ਸਿੱਖ ਭਰਾ ਹੀ ਆ ਕਿ ਨਹੀਂ?
ਨਹੀਂ ਸੇਵਾ ਹੋਈ ਤੇ ਚੁਕਾ ਦਿੰਦੇ ਮਹਾਰਾਜ ਦਾ ਸਰੂਪ।
ਚਲੋ ਮੰਨ ਲਿਆ ਬਾਪੂ ਜੀ ਨੇ ਪ੍ਰਕਾਸ਼ ਕੀਤਾ, ਮੰਨ ਲਿਆ ਤੁਹਾਡੀ ਗੱਲ।
ਤੇ ਰੋਜ਼ ਮੀਡੀਆ ਤੇ ਗੱਲ ਆ ਰਹੀ ਕਿ ਨਹੀਂ ਰੋਜ਼?
ਤੁਹਾਡੇ ਕੋਲੋਂ ਸੇਵਾ ਨਹੀਂ ਹੁੰਦੀ।
ਕੋਈ ਨਾ ਕੋਈ ਮੀਡੀਆ ਤੇ ਗੱਲ ਆਉਂਦੀ ਕਿ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ?
ਤੁਸੀਂ ਤੁਹਾਡੇ ਨਿਹੰਗ ਸਿੰਘ ਬਾਬੇ ਵਾਕਫ ਸੀਗੇ, ਸਾਡੇ ਵਾਸਤੇ ਤੁਸੀਂ ਪੁਲਿਸ ਲੈ ਆਏ ਮਿੰਟ 'ਚ ਇਹ ਕਹਿ ਕੇ। ਪੁਲਿਸ ਨੂੰ ਕੀ ਕਹਿ ਕੇ ਲਿਆਏ ਜੀ, ਪਤਾ ਤੁਹਾਨੂੰ? ਕਿ ਨਿਹੰਗ ਕਬਜ਼ਾ ਕਰਨ ਆਏ ਆ।
ਕਿਹਨਾਂ ਨੇ ਕਿਹਾ?
ਤੁਸੀਂ ਪੁਲਿਸ ਨੂੰ ਕਿਹਾ ਜਾ ਕੇ।
ਮੈਂ
ਦੱਸੋ ਜਾ ਕੇ ਪੁਲਿਸ ਨੂੰ ਪਤਾ ਬਾਬਾ ਜੀ, ਉਹ ਐਸਐਚਓ ਸਾਨੂੰ ਖੁਦ ਕਿਹਾ ਵਾ, ਮੈਂ ਤੁਸੀਂ ਆ ਕੇ ਤੁਹਾਨੂੰ ਬੁਲਾਇਆ ਹੀ ਨਹੀਂ।
ਉਹ ਚਲੋ ਇਹਨਾਂ ਨੇ ਕੱਢ ਕੇ ਇਹਨੂੰ ਬੋਲ ਕੇ ਤਾਣਾ, ਉਹਨਾਂ ਨੇ ਕੱਢ ਕੇ।
ਦੁਕਾਨ ਤੇ ਕਬਜ਼ਾ ਕਰਨ ਪੈ ਗਏ।
ਹਾਂ, ਸਾਨੂੰ ਕੀ ਲੈਣਾ ਦੇਣਾ ਤੁਹਾਡੀ ਦੁਕਾਨ?
ਚਲੋ ਤੁਹਾਡੇ ਸਾਹਮਣੇ ਹੀ ਆ।
ਇਹ ਆ।
ਮੈਂ ਤੁਹਾਡੇ ਸਾਹਮਣੇ ਕਹਾਉਣਾ ਐਸਐਚਓ ਨੂੰ।
ਬਾਬਾ ਜੀ, ਸਾਨੂੰ ਤੁਹਾਡੇ ਤੇ ਯਕੀਨ ਨਹੀਂ ਹੈਗਾ। ਇੱਧਰ ਮੇਰੀ ਗੱਲ ਸੁਣੋ, ਤੁਸੀਂ ਤੇ ਇੱਥੇ ਚਾਬੀ ਤੇ 2 ਘੰਟੇ ਮੁੱਕਰ ਕੇ ਤੇ ਮੁੜ ਕੇ ਕਹਿੰਦੇ।
ਪਹਿਲਾਂ ਦੱਸੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਹਰਿਮੰਦਰ ਸਾਹਿਬ ਵੇਖਿਆ ਆਪ ਜੀ ਨੇ ਕਿੱਦਾਂ ਹੁੰਦਾ?
ਹਾਂਜੀ।
ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ। ਤੁਹਾਨੂੰ ਪਤਾ ਰੋਜ਼ ਮੀਡੀਆ ਤੇ ਗੱਲ ਆਉਂਦੀ ਆ, ਰੋਜ਼ ਆਉਂਦੀ ਕਿ ਨਹੀਂ ਆਉਂਦੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀਆਂ ਬਾਰੇ ਅੰਮ੍ਰਿਤਸਰ ਦੇ ਵਿੱਚ?
ਪਹਿਲਾਂ ਸਾਨੂੰ ਇਹ ਗੱਲ ਕਹੀ ਵੀ ਮੈਂ ਗ੍ਰੰਥੀ ਰੱਖਿਆ ਵਾ, ਸਵੇਰੇ ਸ਼ਾਮ ਸੇਵਾ ਕਰਦਾ, ਪ੍ਰਕਾਸ਼ ਕਰਦਾ। ਮੁੜ ਕੇ ਉਹ ਵੀ ਗੱਲ ਝੂਠੀ ਨਿਕਲੀ।
ਨਾ ਨਾ, ਕਿਸੇ ਨੂੰ ਫੋਨ ਕੀਤਾ ਇਹਨਾਂ ਨੇ ਕਿ ਗ੍ਰੰਥੀ ਕੋਈ ਭੇਜੋ।
ਮੌਕੇ ਤੇ ਗ੍ਰੰਥੀ ਆਏ, ਭੇਜ ਦਿਓ ਕੋਈ ਜਿਹੜਾ ਆ ਕੇ ਸੰਭਲੇ ਜ਼ਿੰਮੇਵਾਰੀ।
ਸ਼੍ਰੋਮਣੀ ਕਮੇਟੀ ਵੱਲੋਂ ਲਾਣਾ ਸੀ ਕੋਈ ਤੈਨੂੰ ਤੇ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਦਿੱਤੇ ਸੀ ਤੁਹਾਨੂੰ, ਉਹਨਾਂ ਨੇ ਕੋਈ ਨਾ ਕੋਈ ਗ੍ਰੰਥੀ ਭੇਜਣਾ।
ਇਹ ਇਹਨਾਂ ਨੇ ਦਿੱਤਾ ਤੁਹਾਨੂੰ, ਜੋ ਦਿੱਤਾ ਇਹਨਾਂ ਮਹਾਰਾਜ ਨੇ ਦਿੱਤਾ ਵਾ, ਤੇ ਤੁਸੀਂ ਤੇ ਮਹਾਰਾਜ ਦੀ ਬੇਕਦਰੀ ਕਰਤੀ।
ਪਤਾ ਨਹੀਂ ਕੀਤਾ ਉਹ ਕਿਹੜਾ ਪਾਪ
ਉਹਨਾਂ ਨੇ ਦਿੱਤਾ ਸੀ ਤੇ ਅੱਜ ਉਹਨਾਂ ਨੇ ਹੀ ਸਾਰਾ ਕੁਝ ਕੀਤਾ।
ਪਤਾ ਨਹੀਂ, ਸੱਚੀ ਗੱਲ ਜੇ ਉਹਦੀ
ਜੇ ਉਹਨਾਂ ਦੀ ਸੇਵਾ ਨਹੀਂ ਸਾਂਭ ਸੰਭਾਲ ਨਹੀਂ
ਸਾਹਮਣੇ ਆਉਂਦਾ।
ਤਾਂ ਦਸਾਂ ਪਾਤਸ਼ਾਹ ਦੀ ਜਗਦੀ ਜੋਤ ਆ ਗੁਰੂ ਗ੍ਰੰਥ ਸਾਹਿਬ ਜੀ, ਉੱਥੇ ਮੋਢਾ ਲਾਉਣ ਤੋਂ ਡਰਦੇ ਆ।
ਆਹ ਫੋਟੋ ਨਹੀਂ ਆ ਜਿਹੜੀ ਤੁਸੀਂ ਬਣਾਉਂਦੇ ਜੇ ਨਾ, ਇਹ ਨਾ ਸਮਝੋ ਵੀ ਇਹ ਕਾਲਪਨਿਕ ਤਸਵੀਰ ਹੈ ਮਹਾਰਾਜ।
ਹਰਿਮੰਦਰ ਸਾਹਿਬ। ਤੇ ਪੰਜ ਪ੍ਰਕਾਰ ਦੇ ਦਰਸ਼ਨ ਦੱਸੇ ਮਹਾਰਾਜ ਜੀ ਨੇ, ਤੇ ਹੁਕਮ ਦਰਸ਼ਨ, ਪ੍ਰਤੱਖ ਦਰਸ਼ਨ, ਮਹਾਰਾਜ ਦਰਸ਼ਨ ਹੋਏ, ਐਵੇਂ ਨਹੀਂ ਘਰਾਂ 'ਚ ਲੋਕੀ ਜਾ ਕੇ ਲਾਉਂਦੇ।
ਬਸ ਹੁਣ ਮਹਾਰਾਜ ਨੂੰ
ਅੱਜ ਇਹਨਾਂ ਦੇ ਵੇਖ ਕੀ ਬਣਿਆ ਵਾ, ਇਹਨਾਂ ਦੇ ਵੇਖ।
ਜਾਣਾ
ਉਹਨਾਂ ਨੇ ਇਹ ਪੈਰਾਂ 'ਚ ਸ਼ਬਦ ਪਏ ਆ ਇਧਰ।
ਆਹ ਹਰਿਮੰਦਰ ਸਾਹਿਬ ਦੀ ਫੋਟੋ ਆ।
ਪੈਰਾਂ 'ਚ ਸ਼ਬਦ ਪਏ ਬਾਬਾ ਜੀ।
ਆਹ ਹਰਿਮੰਦਰ ਸਾਹਿਬ ਦੀ ਫੋਟੋ ਆ। ਹਰਿਮੰਦਰ ਸਾਹਿਬ ਦੀ ਫੋਟੋ ਆ। ਆਹ ਵੇਖੋ ਭਾਈ ਸਾਹਿਬ ਜੀ।
ਬਸ ਪਾਲਕੀ ਆਉਣ ਵਾਲੀ ਆ।
ਆਹ ਵੇਖੋ।
ਪ੍ਰਕਾਸ਼ ਕਰਾਂਗੇ ਮਹਾਰਾਜ, 10 ਮਿੰਟ ਕਰਕੇ ਤੇ ਆਪਾਂ
ਆਹ ਜਿਹੜੀ ਹਰਿਮੰਦਰ ਸਾਹਿਬ ਦੀ ਫੋਟੋ ਆ ਜਿਹੜੀ ਘੱਟੇ ਨਾਲ ਭਰੀ ਪਈ ਆ।
ਹਾਂਜੀ।
ਬਣਾ ਲਿਆ ਗੱਲ ਤੇ ਸਾਰੀ ਇਹ।
ਬਾਬਾ ਜੀ ਦੇ ਸ਼ਬਦ ਲਿਖੇ ਜਿਹੜੀ ਫੋਟੋਆਂ ਤੇ ਉਹ ਪੈਰਾਂ 'ਚ ਪਏ ਆ।
ਅੱਛਾ, ਤੁਸੀਂ
ਇਹ ਧੰਦਾ ਵਾ ਉਹਨਾਂ ਦਾ ਯਾਰ, ਇਹ ਉਹਨਾਂ ਦਾ ਬਿਜ਼ਨਸ ਆ। ਇਹ ਤੁਸੀਂ ਫੋਟੋਆਂ ਦੀ ਗੱਲ ਕਰਦੇ।
ਫਿਰ ਕਿੱਦਾਂ ਫਿਰ ਮੈਂ ਭਾਈ ਸਾਹਿਬ ਨੂੰ ਫਿਰ ਕੱਲ ਦਾ ਲਾ ਲਈਏ।
ਪੋਥੀਆਂ ਨਹੀਂ ਵੇਚਦੇ ਆਪਾਂ ਦੁਕਾਨਾਂ ਤੇ? ਆਹ ਦਰਬਾਰ ਸਾਹਿਬ ਦੁਕਾਨਾਂ ਨਹੀਂ ਜਿਹੜੀਆਂ ਪੋਥੀਆਂ ਵੇਚਦੇ ਆ, ਉਹਨਾਂ ਨੇ ਪੈਰਾਂ 'ਚ ਪੋਥੀਆਂ ਰੱਖੀਆਂ।
ਗੁਟਕੇ ਸਾਹਿਬ ਲਿਆਂਦੇ ਆ।
ਚਲੋ ਫਿਰ ਕਰ ਲਿਓ ਤੁਸੀਂ, ਮੈਂ ਚੱਲੇ ਜੇ।
ਗੁਟਕਾ ਸਾਹਿਬ ਲੈ ਕੇ ਆਏ ਆ, ਕਿੱਥੋਂ ਲੈ ਕੇ ਆਏ ਆ? ਨਾਨਕ
ਬਾਬਾ ਜੀ, ਕਿੰਨੀ ਵੱਡੀ ਗੱਲ ਆ।
ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਨਹੀਂ ਗੀ, 31 ਤੋਂ 30 ਤੋਂ ਲੈ ਕੇ ਤੇ 31 ਤੱਕ, 36।
ਇਹ ਜਿਹਨੂੰ ਲੋੜ ਆ, ਐਸਜੀਪੀਸੀ ਇੱਕ ਵੱਡਾ ਸਟੋਰ ਖੋਲੇ ਉੱਥੇ, ਉੱਥੇ ਸਿਸਟਮ ਕਰੇ ਵੀ ਜਿਹੜਾ ਸਰੂਪ ਜਿਹਨੂੰ ਚਾਹੀਦਾ, ਪੋਥੀ ਚਾਹੀਦੀ, ਗੁਟਕਾ ਚਾਹੀਦਾ, ਸਾਨੂੰ ਆਧਾਰ ਕਾਰਡ ਦੇਵੇ, ਸਰੂਪ ਦੇਵੇ, ਫ੍ਰੀ ਲੈ
ਘਾਟ ਲੱਗੀ, ਸਾਡੇ ਹੋਰ ਕੋਈ ਗੱਲ ਨਹੀਂ ਹੈਗੀ।
ਇੱਥੇ ਮੋਨੇ ਘੋਨੇ ਪ੍ਰਿੰਟਿੰਗ ਪ੍ਰੈਸਾਂ ਛਾਪਦੇ ਆ।
ਆ ਇੱਧਰ ਦੇ ਦੇ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ।
ਸ਼੍ਰੋਮਣੀ ਕਮੇਟੀ।
ਸ਼੍ਰੋਮਣੀ ਕਮੇਟੀ ਦੀ ਜਿਹੜੀ ਆ, ਇਹਦੇ ਮਹਾਰਾਜ ਇਹਨਾਂ ਦਾ ਦੂਰ ਦੀ ਨਾ ਕਹੇ।
ਇਹ ਰਾਮਸਰ ਛਪਾਈ ਹੁੰਦੀ ਨਾ, ਉੱਥੇ ਮੋਨੇ
ਉੱਥੇ ਠੇਕੇ ਦਿੱਤੀ ਪ੍ਰੈਸ, ਇੰਨਾ ਬੇੜਾ ਗਰਕ ਹੋ ਗਿਆ ਸਾਡਾ।
ਜਿਹੜੇ ਬੰਦੇ ਛਪਾਈ ਕਰਦੇ ਨਾ, ਉਹ ਤਮਾਕੂ ਬੀੜੀ
ਤੇ ਕੋਈ ਆਵਾਜ਼ ਨਹੀਂ ਉਠਾਉਂਦਾ ਜਥੇਬੰਦੀ, ਕੋਈ ਵੀ ਕੋਈ ਸੰਪਰਦਾ ਨਹੀਂ ਬੋਲਣ ਦੀ।
ਨਹੀਂ ਠੋਣੀ ਡੰਗਰ ਖਾ ਕੇ ਉਹਨੇ ਉੱਥੋਂ। ਗੁਰੂ ਸਾਹਿਬ
ਸ੍ਰੀ ਗੁਰੂ ਗ੍ਰੰਥ ਸਾਹਿਬ ਠੇਕੇ ਤੇ ਦਿੱਤੇ ਆ ਸ਼੍ਰੋਮਣੀ ਕਮੇਟੀ ਨੇ, ਪੁੱਛ ਲਓ।
ਦੱਸਿਆ ਤਾਂ ਹੈਗਾ ਬੰਦੇ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ ਹੀ ਆ ਤੁਹਾਨੂੰ।
ਉਹ ਵਾਹਿਗੁਰੂ।
ਇੱਥੇ ਦੇ ਪ੍ਰਕਾਸ਼।
ਬਾਬਾ ਦੀਪ ਸਿੰਘ ਦੇ ਸਥਾਨ ਤੇ ਵੇਖਿਆ ਮਹਾਰਾਜ ਦੇ ਕੱਲਾ ਕੱਲਾ ਲੰਗਰ ਸਾਹਿਬ ਬਣਿਆ ਉੱਪਰ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ, ਉੱਤੇ ਸੁੱਖ ਆਸਣ ਵਾਲਾ ਬਣਿਆ ਵਾ। ਜਿਹੜਾ ਦਿੱਤਾ ਖਾਨ ਉਹਦੀ ਅਸੀਂ ਬੇਅਦਬੀ ਕਰਦੇ, ਘਰ ਸੱਦ ਕੇ ਫਿਰ ਪ੍ਰਾਹੁਣੇ ਜੀ ਦਾ ਬੇਇੱਜ਼ਤੀ ਨਹੀਂ ਕਰਨ ਵਾਲੀ ਗੱਲ, ਉਹਦਾ ਕਰਨ ਦਾ ਆ।
ਵਰਡ ਆਪਾਂ ਯੂਜ਼ ਕਰਦੇ ਨਾ।
ਕਰਾਈਏ ਪਰਚਾ ਹੁਣ?
ਰੱਖਿਆ। ਬਾਬਾ ਰੱਖਿਆ।
ਪਰਚਾ ਕਰਾਈਏ, ਇੱਧਰ ਸਾਹਮਣੇ ਆ।
ਬਾਬਾ ਰੱਖਿਆ ਮਹਾਰਾਜ।
ਹੈਂ, ਕਰਾਈਏ ਪਰਚਾ? ਹਾਂਜੀ।
ਤੇ ਫਿਰ ਪਹਿਲਾਂ ਇੰਨਾ ਚਿਰ ਸਿੰਘਾਂ ਨੂੰ ਕਿਉਂ ਕਿਹਾ ਚਾਬੀ ਇੱਥੇ ਨਹੀਂ ਹੈਗੀ?
ਚਾਬੀ ਮੈਨੂੰ ਨਾ ਪੁੱਛ ਕੇ ਆਵਾਂ ਚਾਬੀ ਮੈਂ।
ਹੈਂ?
ਚਾਬੀ ਮੈਂ ਪੁੱਛ ਕੇ ਆਵਾਂ, ਫਿਰ ਦੁਕਾਨ ਤੇ ਨਹੀਂ ਆਈ, ਇੱਥੇ ਠੀਕ ਕਿਤੇ
ਇਹ ਸਿੰਘ ਤੁਹਾਡੇ ਭਲੇ ਵਾਸਤੇ ਆਏ ਆ। ਲੱਗੀ ਸੱਚ?
ਉਹ ਮੈਂ ਤੇ ਆਪਣੇ ਮੂੰਹ ਤੇ ਚਪੇੜਾਂ ਮਾਰਦਾ ਵਾਂ, ਮੈਨੂੰ 4 ਦਿਨ 5 ਦਿਨ ਪਹਿਲਾਂ ਪਤਾ ਲੱਗਾ ਤੇ ਮੈਂ 5 ਦਿਨ ਆਇਆ ਹੀ ਨਹੀਂ। ਮੈਂ ਤਾਂ ਮੇਰੇ ਕੋਲ ਲਾਹਨਤ ਮੇਰੇ ਤੇ, ਮੈਂ ਨਹੀਂ ਆ ਸਕਿਆ 5 ਦਿਨ।
ਹੁਕਮ ਹੋਣਾ ਨਾ, ਉਹਦੇ ਕੀ ਹੋਣਾ।
ਮੈਂ ਤਾਂ ਮਾਤਾ ਢਿੱਲੀ ਹੋ ਗਈ ਤੇ ਮੇਰੇ ਕੋਲ ਪੈੜਾ ਉਧਰ ਹੋ ਗਿਆ। ਆ ਗਈ ਆ।
ਆਏ ਸੀ ਇੱਥੇ, ਕੀ ਗੱਲ ਹੋਈ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪਰਮਜੀਤ ਸਿੰਘ ਜੀ ਜਥੇ ਸਮੇਤ ਜਦੋਂ ਇੱਥੇ ਗੋਲਕ ਦੀ ਕਲਾਸ ਹਾਊਸ ਦੇ ਅੰਦਰ ਆਣ ਕੇ ਵੇਖਿਆ ਹੈ, ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਛੋਟੇ ਜਿਹੇ ਕਮਰੇ ਦੇ ਵਿੱਚ, ਜਿਹਦੇ ਵਿੱਚ ਇਨਸਾਨ ਇਕੱਲਾ ਹੀ ਬਹਿ ਸਕਦਾ, ਪਰ ਇਹਨਾਂ ਨੇ ਉਹਨੂੰ ਵੀ ਸਟੋਰ ਬਣਾਇਆ ਹੈ। ਆਪਣਾ ਜਿੰਨਾ ਇਹ ਦੁਕਾਨ ਦਾ ਡਾਟਾ, ਕਿਤਾਬਾਂ, ਕਾਪੀਆਂ, ਇੱਟਾਂ, ਉਹ ਮਹਾਰਾਜ ਦੇ ਪੀੜ੍ਹੇ ਸਾਹਿਬ ਦੇ ਥੱਲੇ ਰੱਖੀਆਂ ਹੋਈਆਂ ਸਨ। ਉਹ ਯਾਨੀ ਕਿ ਵੇਖਣ ਦੇ, ਜੇ ਵੇਖ ਕੇ ਬਰਦਾਸ਼ਤ ਕਰਨ ਦੇ ਯੋਗ ਨਹੀਂ ਸੀ। ਇਹ ਜਦੋਂ ਇੱਥੇ ਪਹੁੰਚੇ ਨੇ, ਇਹਨਾਂ ਨੇ ਉਲਟਾ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਦਿੱਤੀ ਕਿ ਇਹ ਕਬਜ਼ਾ ਕਰਨ ਵਾਸਤੇ ਨਿਹੰਗ ਸਿੰਘ ਇੱਥੇ ਆਏ ਆ, ਜਿਹੜੇ ਕੇਵਲ ਗੁਰੂ ਗ੍ਰੰਥ ਸਾਹਿਬ ਸਤਿਕਾਰ ਵਾਸਤੇ ਇੱਥੇ ਆਏ ਸਨ। ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਵੇਖਿਆ, ਬਹੁਤ ਘਟਾ, ਜਿਹੜੇ ਰੁਮਾਲੇ ਸਾਹਿਬ ਮਿੱਟੀ ਨਾਲ ਲਿਬੜੇ ਪਏ ਸਨ, ਜਿਹੜੇ ਅਸੀਂ ਸਾਹਮਣੇ ਸੰਗਤ ਦੇ ਲਿਆਉਂਦੇ, ਪਰ ਸੰਗਤ ਨੇ ਆਵਾਜ਼ ਨਹੀਂ ਉਠਾਉਣੀ, ਕਿਉਂਕਿ ਇੱਥੇ ਜਦੋਂ ਸ਼੍ਰੋਮਣੀ ਕਮੇਟੀ ਨਾਲ ਗੱਲ ਕੀਤੀ ਹੈ ਕਿ ਆਪਣੀ ਪਾਲਕੀ ਸਾਹਿਬ ਤੇ ਪ੍ਰਚਾਰਕ ਲੈ ਕੇ ਆਓ, ਤੇ 4 ਘੰਟੇ ਹੋ ਗਏ ਗਰਮੀ ਦੇ ਵਿੱਚ ਇਹ ਜਥਾ ਜਿਹੜਾ ਇੱਥੇ ਹਾਜ਼ਰ ਆ ਗੁਰੂ ਦੀ ਸੇਵਾ ਵਾਸਤੇ। ਪਰ ਵੇਖੋ, ਅੱਜ ਜੇ ਅਸੀਂ ਪੁਲਿਸ ਨੂੰ ਕਾਲ ਕਰਦੇ ਹਾਂ ਤੇ ਪੁਲਿਸ ਤੁਰੰਤ ਉਸ ਵੇਲੇ ਪਹੁੰਚ ਜਾਂਦੀ ਗੱਡੀ ਲੈ ਕੇ। ਕੀ ਸ਼੍ਰੋਮਣੀ ਕਮੇਟੀ ਨੇ ਅਜੇ ਤੱਕ ਇਹ ਡਾਟਾ ਜਿਹੜਾ ਵਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਲੈ ਕੇ ਵੀ ਆਏ ਨੇ, ਇਹ ਕੋਈ ਨੇਪਾਲ ਤੋਂ ਨਹੀਂ ਆਇਆ, ਇਹ ਸ਼੍ਰੋਮਣੀ ਕਮੇਟੀ ਦੀ ਇਹ ਰਾਮਸਰ ਤੋਂ ਲੈ ਕੇ ਆਏ ਧੰਨ ਗੁਰੂ ਗ੍ਰੰਥ ਸਾਹਿਬ।
ਬਾਬਾ ਜੀ ਰਾਮਸਰ ਤੋਂ ਲੈ ਕੇ ਆਏ। 2007 ਵਿੱਚ।
ਵੇਖੋ, ਪਹਿਲਾਂ ਕਹਿੰਦੇ ਕਿ ਮੈਂਬਰ ਸਾਹਿਬ ਪੜਤਾਲ ਕਰੂਗਾ, ਸਾਈਨ ਕਰੂਗਾ ਤੇ ਪ੍ਰਚਾਰਕ ਪੜਤਾਲ ਕਰੂਗਾ। ਕਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਕੇ ਆਏ ਨੇ, ਕਿਹੜੇ ਮੈਂਬਰ ਨੇ ਤੇ ਕਿਹੜੇ ਪ੍ਰਚਾਰਕ ਨੇ? ਇੱਥੇ ਗੱਲ ਹੈ ਕਿ ਫਰਮਾਇਸ਼, ਕਿਉਂਕਿ ਸਾਨੂੰ ਪਤਾ ਕਿ ਇਹ ਜਦੋਂ ਧਾਰਮਿਕ ਦੇ ਕੋਈ ਵੀ ਧਾਰਮਿਕ ਲੋਕ ਇਹਨਾਂ ਨਾਲ ਜੁੜੇ ਹੋਏ ਨੇ, ਇਹਨਾਂ ਕੋਲੋਂ ਸੇਵਾ ਲੈਂਦੇ ਨੇ, ਤਾਂ ਕਰਕੇ ਬੋਲਦੇ ਨਹੀਂ। ਹੋਰ ਵੀ ਕਈਆਂ ਨੇ ਵੇਖੇ ਹੋਣਗੇ। ਇਹ ਕੇਵਲ ਉਹ ਸਿੰਘ ਨੇ ਜਿਹੜੇ ਗੁਰੂ ਸਾਹਿਬ ਦੀ ਗੱਲ ਕਰਦੇ ਤੇ ਨਾਲ ਜਿੱਥੇ ਕਿਤੇ ਪਤਾ ਲੱਗ ਜੇ ਕਿ ਬੇਅਦਬੀ ਹੁੰਦੀ, ਉੱਥੇ ਪਹੁੰਚ ਜਾਂਦੇ ਨੇ। ਮੇਰੀ ਬੇਨਤੀ ਆ ਕਿ ਇਹ ਅੱਜ ਸਾਡਾ ਇਕੱਲਿਆਂ ਦਾ ਫਰਜ਼ ਨਹੀਂ, ਅਸੀਂ ਸਾਰੇ ਜਿੰਨੇ ਵੀ ਹੈਗੇ ਸਿੰਘ ਕਿਰਤੀ ਸਿੱਖ ਹਾਂ, ਪਰ ਸਾਰੀਆਂ ਜਥੇਬੰਦੀਆਂ ਸੰਪਰਦਾਂ ਦਾ ਫਰਜ਼ ਹੈ। ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਗੱਲ ਆਉਂਦੀ ਹੈ, ਜੋ ਦਰਬਾਰ ਸਾਹਿਬ ਦੇ ਬਿਲਕੁਲ ਜਾਣ ਵਾਲੇ ਰਸਤੇ ਤੇ ਆ ਤੇ ਦਰਬਾਰ ਸਾਹਿਬ ਦੇ ਲਾਗੇ ਸ੍ਰੀ ਅਕਾਲ ਤਖਤ ਸਾਹਿਬ ਆ, ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੁੰਦੇ ਨੇ, ਵੱਡਿਆਂ ਵੱਡਿਆਂ ਨੂੰ ਉੱਥੇ ਤਨਖਾਹਾਂ ਲਾਈਆਂ ਜਾਂਦੀਆਂ ਨੇ। ਵੇਖਦੇ ਹੁਣ ਕਿ ਇਹਨਾਂ ਬੰਦਿਆਂ ਨੂੰ ਕੀ ਧਾਰਮਿਕ ਸਜ਼ਾਵਾਂ ਲਾਉਂਦੇ ਨੇ। ਅਸੀਂ ਪ੍ਰਚਾਰਕ ਵੀ ਆਏ ਸਨ, ਉਹ ਇੱਥੇ ਆਣ ਕੇ ਗੋਗਲਾਂ ਨਾਲ ਮਿੱਟੀ ਝਾੜ ਜਾਂਦੇ ਨੇ, ਚਲ ਗਏ ਨੇ। ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਵੱਲੋਂ ਹੋਣੀ ਚਾਹੀਦੀ ਸੀ, ਗਾਂਹ ਲੋਕਾਂ ਨੂੰ ਹੋਰ ਵੀ।
ਲੱਗਦਾ ਨਹੀਂ ਬਾਬਾ ਜੀ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਲੈਣ ਜਾਂਦੇ ਲੋਕੀ, ਉਹਨਾਂ ਦੇ ਪਿੱਛੇ ਪੁੱਛ ਪੜਤਾਲ ਕਰਨੀ ਚਾਹੀਦੀ ਚੱਜ ਨਾਲ?
ਗੱਲ ਤੇ ਉਹੀ ਕਹਿ ਰਹੇ ਤੁਹਾਨੂੰ ਨਾ ਵੀ ਇੱਕ ਸਿਸਟਮ ਹੈ ਨਾ।
ਜਦੋਂ ਬਾਦਲ ਪਰਿਵਾਰ ਨਾਲ ਸੰਬੰਧ ਹੋਣ ਵਾ, ਵੱਡੇ ਵੱਡੇ ਲੀਡਰਾਂ ਨਾਲ ਇਹਨਾਂ ਨਾਲ ਸੰਬੰਧ ਹੋਣ, ਤੇ ਉਦੋਂ ਫਿਰ ਲੋੜ ਨਹੀਂ ਪੈਂਦੀ, ਉੱਥੇ ਫੋਨ ਜਾਣਾ ਕਰਨਾ ਚਾਹੀਦਾ ਇਹਨਾਂ ਦਾ। ਜੇ ਕਾਂਗਰਸ ਬੰਦੇ ਆ ਫਿਰ ਨਹੀਂ, ਫਿਰ ਕਾਂਗਰਸੀ ਬੰਦਿਆਂ ਨੂੰ ਜਿਹੜੇ ਉਹ ਵੱਡੇ ਵੱਡਿਆਂ ਦੇ ਕੋਈ ਨਾ ਕੋਈ ਵਿੱਚ ਅੰਦਰ ਖਾਤੇ ਅਕਾਲੀਆਂ ਦੇ ਸੰਬੰਧ, ਜਿਹੜੇ ਅਕਾਲੀਆਂ ਨਾਲ ਜੁੜੇ ਨੇ, ਉਹ ਭਾਵੇਂ 10, 50, 100 ਸ੍ਰੀ ਗੁਰੂ ਗ੍ਰੰਥ ਸਾਹਿਬ ਜਿੰਨੇ ਮਰਜ਼ੀ ਲੈ ਜਾਣ।
ਮਤਲਬ ਜੇ ਕੋਈ ਸਿਫਾਰਸ਼ ਹੈ ਯਾਰ, ਸਿੱਧੀ ਗੱਲ ਵੀ ਉਹ ਸਰੂਪ ਮਹਾਰਾਜ ਦਾ ਲਿਆ ਸਕਦਾ ਵਾ ਤੇ ਨਾ ਕੋਈ ਪੜਤਾਲ ਹੁੰਦੀ ਆ। ਤੇ ਜੇ ਇਹਨਾਂ ਨੂੰ ਇਹ ਗੱਲ ਕਹੀਏ ਵੀ ਇੱਕ ਜਗ੍ਹਾ ਪ੍ਰਕਾਸ਼ ਆ, ਬੇਅਦਬੀ ਹੋ ਰਹੀ ਹੈ, ਫਿਰ ਉਹਦੇ ਵਾਸਤੇ ਇਹਨਾਂ ਦਾ ਪ੍ਰੋਸੀਜਰ ਲੰਮਾ ਵਾ ਵੀ ਪਹਿਲਾਂ ਪੜਤਾਲ ਹੁੰਦੀ ਆ, ਫਿਰ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਗੱਲ ਚੱਲਦੀ ਆ। ਜਿਵੇਂ ਹੁਣ ਅੱਜ ਅਸੀਂ ਇੱਥੇ ਪਹੁੰਚੇ ਆ ਤੇ ਇੱਥੇ ਇਹਨਾਂ ਕੋਲ ਕਮਰੇ 'ਚ ਮਹਾਰਾਜ ਦਾ ਪ੍ਰਕਾਸ਼ ਸੀਗਾ ਨਾ, ਬੰਦ ਸੀ ਕਮਰਾ। ਚਲੋ ਅਸੀਂ ਖੁਲ੍ਹਾਇਆ, ਦੇਖਿਆ, ਜੋ ਵੀ ਸਤਿਕਾਰ ਮਹਾਰਾਜ ਦਾ ਕੀਤਾ, ਸ਼੍ਰੋਮਣੀ ਕਮੇਟੀ ਨੂੰ ਸੱਦਿਆ। ਪ੍ਰੋਸੀਜਰ ਕੀ ਉਹਨਾਂ ਦਾ? ਸਰੂਪ, ਜਿਹੜਾ ਸਰੂਪ ਆ, ਇਹ ਬਜ਼ੁਰਗ ਕਹਿੰਦੇ ਅਸੀਂ 10 ਸਾਲ ਪਹਿਲਾਂ ਲੈ ਕੇ ਆਏ ਆ ਤੇ ਐਵੇਂ ਦੇ ਦਿੱਤਾ, ਦੁਕਾਨ 'ਚ ਪ੍ਰਕਾਸ਼ ਕਰਨ ਵਾਸਤੇ ਦੇ ਦਿੱਤਾ ਉਹਨਾਂ ਨੇ। ਸੋ ਇਹ ਚੀਜ਼ਾਂ ਸਾਨੂੰ ਦੇਖਣੀਆਂ ਪੈਣਗੀਆਂ ਵੀ ਥਾਂ ਥਾਂ ਤੇ ਜਿਹੜੀ ਘਾਟਾਂ ਨੇ ਸਾਡੀਆਂ ਸੰਸਥਾਵਾਂ ਨੂੰ ਦੂਰ ਕਰਨੀਆਂ ਚਾਹੀਦੀਆਂ ਵਾ। ਬਾਕੀ ਮੇਰੀ ਬੇਨਤੀ ਸੰਗਤ ਨੂੰ ਵੀ ਹੈ, ਜਿਨ੍ਹਾਂ ਦੇ ਘਰਾਂ 'ਚ ਪ੍ਰਕਾਸ਼ ਨੇ, ਦੁਕਾਨਾਂ 'ਚ ਪ੍ਰਕਾਸ਼ ਕੀਤੇ ਹੋਏ ਨੇ, ਆਪਣੇ ਨਿੱਜੀ ਮਫਾਦਾਂ ਵਾਸਤੇ ਲਾ ਲਓ ਜਾਂ ਕਾਹਦੇ ਵਾਸਤੇ ਲਾ ਲਓ। ਕਈ ਤਾਂ ਕਹਿੰਦੇ ਵੀ ਸਾਨੂੰ ਗੁਰੂ ਸਾਹਿਬ ਨਾਲ ਬੜਾ ਪ੍ਰੇਮ ਆ, ਅਸੀਂ ਤਾਂ ਘਰਾਂ 'ਚ ਪ੍ਰਕਾਸ਼ ਕੀਤੇ, ਭਾਵੇਂ ਗੁਆਂਢ 'ਚ ਗੁਰੂ ਘਰ ਹੋਵੇ, ਉੱਥੇ ਮੱਥਾ ਟੇਕਣ ਨਾ ਜਾਂਦੇ ਹੋਣ, ਪਰ ਘਰਾਂ 'ਚ ਪ੍ਰਕਾਸ਼ ਕੀਤੇ ਆਪਣੇ ਨੂੰ ਵੱਡਾ ਸਿੱਖ ਕਹਾਉਣ ਵਾਸਤੇ। ਸਤਿਕਾਰ ਹੈ ਨਹੀਂ। ਸੁਖਾਸਨ ਦੇ ਵਾਸਤੇ ਮਹਾਰਾਜ ਦੀ ਜਗ੍ਹਾ ਨਹੀਂ ਹੁੰਦੀ ਇਹਨਾਂ ਕੋਲ, ਇੱਕ ਪੀੜ੍ਹਾ ਸਾਹਿਬ ਨਹੀਂ ਬਣਾ ਸਕਦੇ ਤੇ ਗੱਲਾਂ ਅਸੀਂ ਵੱਡੀਆਂ ਵੱਡੀਆਂ ਕਰਦੇ ਹਾਂ।
ਬਾਬਾ ਜੀ, ਵੇਖਣ ਨੂੰ ਲੱਗਦਾ ਉਹ ਵੀ ਸਾਰੇ ਸਿੱਖ ਹੀ ਪਰਿਵਾਰ ਤੋਂ ਬਿਲੋਂਗ ਕਰਦੇ ਆ।
ਮੈਂ ਉਹੀ ਤਾਂ ਬੇਨਤੀ ਕਰਦਾ ਵੀ ਕੋਈ ਦੂਜਾ ਬੰਦਾ ਗਲਤੀ ਕਰੇ ਨਾ, ਸਮਝ ਚ ਆਉਂਦਾ, ਸਾਡੇ ਆਪਣੇ ਕਰੀ ਜਾਂਦੇ ਆ, ਸਿੱਖ ਹੀ ਕਰੀ ਜਾਂਦੇ ਆ।
ਪਰ ਸਿੱਖ ਦੇ ਸਿੱਖ ਦੇ ਘਰ ਬੱਚਾ ਜਨਮ ਲੈ ਕੇ ਕਦੀ ਸਿੱਖ ਨਹੀਂ ਬਣਦਾ।
ਗਲਤੀ ਨਹੀਂ ਕਰ ਰਹੇ, ਗੁਨਾਹ ਕਰ ਰਹੇ ਨੇ।
ਸਜ਼ਾ ਕੀਤੀ ਜਾਊਗੀ?
ਸਜ਼ਾ ਅਸੀਂ ਕੌਣ ਹੈ ਦੇਣ ਵਾਲੇ ਜੀ? ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਵੀ ਮਹਾਰਾਜ ਇਹਨਾਂ ਨੂੰ ਸੁਮੱਤ ਬਖਸ਼ੇ, ਅਕਲ ਦੇਵੇ ਮਹਾਰਾਜ ਸਾਡੇ ਸਿੱਖਾਂ ਨੂੰ, ਤੇ ਇਹੋ ਜਿਹੀਆਂ ਗਲਤੀਆਂ ਤੇ ਗੁਨਾਹ ਨਾ ਕਰਨ। ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾਇਆ ਸੀਗਾ, ਉਹਨਾਂ ਦੇ ਵੱਲੋਂ ਹੁਣ ਸਰੂਪ ਮਹਾਰਾਜ ਰਾਮਸਰ ਸ਼ੋਭਿਤ ਕਰਨ ਤੋਂ ਬਾਅਦ ਆਉਣਗੇ, ਉਹ ਲਿਖਤੀ ਕਾਰਵਾਈ ਕਰਨਗੇ। ਧਾਰਮਿਕ ਜਿਹੜੀ ਇਹਨਾਂ ਤੇ ਕਿਹੜੀ ਕਾਰਵਾਈ ਬਣਦੀ, ਉਹ ਦੇਖਦੇ ਕਿਹੜੀ ਕਰਵਾਉਂਦੇ ਆ।
ਠੀਕ।
ਗੱਡੀ ਲਿਆਂਦੀ ਜੇ?